ਵਿੱਚ ਵਲੈਤਾਂ ਵਸਦਾ ਤੂੰ ਅੱਖੀਆਂ ਤੋਂ ਦੂਰ ਵੇ, ਵਿੱਚ ਵਲੈਤਾਂ ਵਸਦਾ ਤੂੰ ਅੱਖੀਆਂ ਤੋਂ ਦੂਰ ਵੇ। ਵਤਨਾਂ ਦੀ ਆਉਂਦੀ ਹੋਣੀ ਯਾਦ ਤਾਂ ਜ਼ਰੂਰ ਵੇ, ਵਤਨਾਂ ਦੀ ਆਉਂਦੀ ਹੋਣੀ ਯਾਦ ਤਾਂ ਜ਼ਰੂਰ ਵੇ। ਜਾ ਵਲੈਤਾਂ ਭੁੱਲ ਗਿਆ ਏ ਤੂੰ, ਜਾ ਵਲੈਤਾਂ ਭੁੱਲ ਗਿਆ ਏ ਤੂੰ, ਘਰ ਪਰਤ ਕੇ ਆਉਣਾ ਵੇ ਪਰਦੇਸੀਆ। ਮੁੜ ਵਤਨਾਂ ਨੂੰ ਕਦੋਂ ਆਉਣਾ ਵੇ ਪਰਦੇਸੀਆ, ਮੁੜ ਵਤਨਾਂ ਨੂੰ ਕਦੋਂ ਆਉਣਾ। ਮੁਹੰਮਦੇ ਵਾਲੇ ਪਰਦੇਸੀ ਵੇ, ਤੇਰੇ ਬਿਨ ਕਾਹਦੇ ਮੇਲੇ। ਬਚਪਨ ਦੇ ਵਿੱਚ ਆਪਾਂ ਇਕੱਠੇ ਇੱਕ ਦੂਜੇ ਨਾਲ ਖੇਲੇ। ਮੁਹੰਮਦੇ ਵਾਲੇ ਪਰਦੇਸੀ ਵੇ, ਤੇਰੇ ਬਿਨ ਕਾਹਦੇ ਮੇਲੇ। ਬਚਪਨ ਦੇ ਵਿੱਚ ਆਪਾਂ ਇਕੱਠੇ ਇੱਕ ਦੂਜੇ ਨਾਲ ਖੇਲੇ। ਲੱਗਦਾ ਹੁਣ ਤੂੰ ਪਿਆਰ ਸਾਡੇ ਨੂੰ, ਲੱਗਦਾ ਹੁਣ ਤੂੰ ਪਿਆਰ ਸਾਡੇ ਨੂੰ ਆਖਰ ਆ ਹਰਾਉਣਾ ਵੇ ਪਰਦੇਸੀਆ। ਮੁੜ ਵਤਨਾਂ ਨੂੰ ਕਦੋਂ ਆਉਣਾ ਵੇ ਪਰਦੇਸੀਆ, ਮੁੜ ਵਤਨਾਂ ਨੂੰ ਕਦੋਂ ਆਉਣਾ।